ਪਿਆਰ ਹੋਏ ਜਾਂ ਨਫ਼ਰਤ ਤੇ ਜਾਂ ਫਿਰ ਧੱਕਾ, ਪਿਆਰ ਹੋਏ ਜਾਂ ਨਫ਼ਰਤ ਤੇ ਜਾਂ ਫਿਰ ਧੱਕਾ, ਉਸਨੇ ਹੁਣ ਤੱਕ ਜੋ ਕੀਤਾ, ਬੇਹੱਦ ਕੀਤਾ। ਪਿਆਰ ਹੋਏ ਜਾਂ ਨਫ਼ਰਤ ਤੇ ਜਾਂ ਫਿਰ ਧੱਕਾ, ਉਸਨੇ ਹੁਣ ਤੱਕ ਜੋ ਕੀਤਾ, ਬੇਹੱਦ ਕੀਤਾ। ਆਪੇ ਮੇਰਾ ਲਿਖਿਆ ਸਭ ਮੱਥੇ ਲਾਇਆ, ਆਪ ਹੀ ਫਿਰ ਉਸ ਅੱਖਰ ਅੱਖਰ ਰੱਦ ਕੀਤਾ। ਮਤਲਾ ਹੈ ਕਿ ਬੇਸ਼ੱਕ ਕੋਈ ਲਜ਼ਤ, ਚਾਅ ਜਾਂ ਹੁੰਗਾਰਾ ਨਾ ਸੀ। ਬੇਸ਼ੱਕ ਕੋਈ ਲਜ਼ਤ, ਚਾਅ ਜਾਂ ਹੁੰਗਾਰਾ ਨਾ ਸੀ, ਧੜਕੇ ਬਗੈਰ ਦਿਲ ਦਾ ਐਪਰ ਗੁਜ਼ਾਰਾ ਨਾ ਸੀ। ਦਿਲ ਹੌਲਾ ਕਰਨ ਖਾਤਰ ਕਿੰਨੇ ਹੀ ਘਾਟ ਗਾਹੇ, ਦਿਲ ਹੌਲਾ ਕਰਨ ਖਾਤਰ ਕਿੰਨੇ ਹੀ ਘਾਟ ਗਾਹੇ, ਪਾਣੀ ਕੋਈ ਵੀ ਐਪਰ ਹੌਕੇ ਤੋਂ ਭਾਰਾ ਨਾ ਸੀ। ਬਹੁਤ ਸ਼ੁਕਰੀਆ। ਜਦ ਧਾਰ ਹੀ ਲਿਆ ਸੀ ਸਭ ਧੱਸਦਿਆਂ ਨੂੰ ਕੱਢਣਾ, ਜਦ ਧਾਰ ਹੀ ਲਿਆ ਸੀ ਸਭ ਧੱਸਦਿਆਂ ਨੂੰ ਕੱਢਣਾ, ਦਲਦਲ 'ਚ ਉਤਰਨ ਬਿਨ ਕੋਈ ਵੀ ਚਾਰਾ ਨਾ ਸੀ। ਮਿੰਨਤਾਂ, ਜੁਗਾੜ, ਤਰਲੇ, ਸੌਦੇ, ਸਕੀਮਾਂ, ਤਿੱਕੜਮ। ਮਿੰਨਤਾਂ, ਜੁਗਾੜ, ਤਰਲੇ, ਸੌਦੇ, ਸਕੀਮਾਂ, ਤਿੱਕੜਮ, ਮੰਜ਼ਿਲ ਤਾਂ ਮਿਲ ਹੀ ਜਾਂਦੀ, ਸਾਨੂੰ ਗਵਾਰਾ ਨਾ ਸੀ। ਬਹੁਤ ਸ਼ੁਕਰੀਆ। ਦੋ ਤਿੰਨ ਸ਼ੇਰ ਆਖਰੀ ਕਿ ਭਲਾ ਅਣਜਾਣ ਹੈ ਜਾਂ ਜਾਣ ਬੁੱਝ ਕੇ ਟਾਲ ਦਿੰਦਾ ਹੈ, ਭਲਾ ਅਣਜਾਣ ਹੈ ਜਾਂ ਜਾਣ ਬੁੱਝ ਕੇ ਟਾਲ ਦਿੰਦਾ ਹੈ, ਉਹ ਮੇਰੇ ਖਤ ਨੂੰ ਅੱਜ ਕੱਲ੍ਹ ਬਿਨ ਪੜ੍ਹੇ ਸੰਭਾਲ ਦਿੰਦਾ ਹੈ। ਭਲਾ ਅਣਜਾਣ ਹੈ ਜਾਂ ਜਾਣ ਬੁੱਝ ਕੇ ਟਾਲ ਦਿੰਦਾ ਹੈ, ਉਹ ਮੇਰੇ ਖਤ ਨੂੰ ਅੱਜ ਕੱਲ੍ਹ ਬਿਨ ਪੜ੍ਹੇ ਸੰਭਾਲ ਦਿੰਦਾ ਹੈ। ਤੇ ਸ਼ੇਰ ਦੇਖਣਾ ਕਿ ਅਸੀਂ ਉਸ ਜਾਲ ਤੋਂ ਬਚ ਕੇ ਉਤਾਂਹ ਤਾਂ ਆ ਗਏ ਐਪਰ, ਅਸੀਂ ਉਸ ਜਾਲ ਤੋਂ ਬਚ ਕੇ ਉਤਾਂਹ ਤਾਂ ਆ ਗਏ ਐਪਰ, ਹੁਣ ਉਹ ਖਿਝਿਆ ਸ਼ਿਕਾਰੀ ਆਲ੍ਹਣੇ ਹੀ ਜਾਲ ਦਿੰਦਾ ਹੈ। ਬਹੁਤ ਸ਼ੁਕਰੀਆ। ਖਿੜੋ ਬਾਗਾਂ ਦੀ ਸੁੱਖ ਮੰਗਦਾ ਹੈ ਉਹ ਬਹੁਰੂਪੀਆ ਮਾਲੀ। ਖਿੜੋ ਬਾਗਾਂ ਦੀ ਸੁੱਖ ਮੰਗਦਾ ਹੈ ਉਹ ਬਹੁਰੂਪੀਆ ਮਾਲੀ, ਤੇ ਉਂਜ ਕਿੰਨੇ ਹੀ ਬੀਅ ਪੁੰਗਰਨ ਤੋਂ ਪਹਿਲਾਂ ਗਾਲ ਦਿੰਦਾ ਹੈ।
ਉਹ ਫੁੱਲ ਤਾਂ ਕਾਗਜ਼ੀ ਦਿੰਦਾ ਹੈ, ਪਰ ਉਸ ਦਾ ਹੁਨਰ ਦੇਖੋ। ਉਹ ਫੁੱਲ ਤਾਂ ਕਾਗਜ਼ੀ ਦਿੰਦਾ ਹੈ, ਪਰ ਉਸ ਦਾ ਹੁਨਰ ਦੇਖੋ। ਜਦੋਂ ਫੁੱਲ ਦੇਣ ਆਉਂਦਾ ਹੈ, ਇਤਰ ਵੀ ਨਾਲ ਦਿੰਦਾ ਹੈ। ਭਲਾ ਅਣਜਾਣ ਹੈ ਜਾਂ ਜਾਣ ਬੁੱਝ ਕੇ ਟਾਲ ਦਿੰਦਾ ਹੈ, ਉਹ ਮੇਰੇ ਖਤ ਨੂੰ ਅੱਜ ਕੱਲ੍ਹ ਬਿਨ ਪੜ੍ਹੇ ਸੰਭਾਲ ਦਿੰਦਾ ਹੈ। ਬਹੁਤ ਬਹੁਤ ਸ਼ੁਕਰੀਆ।